ਰਾਹ ਬੰਦ ਕਰਦੇ ਹੋ, ਫਿਰ ਤੁਹਾਨੂੰ ਅੱਤਵਾਦੀ ਤੇ ਵੱਖਵਾਦੀ ਕਹਿਣਗੇ। ਉਹਨਾਂ ਨੇ ਰਾਹ ਬੰਦ ਕਰਕੇ ਸਾਡੇ ਕਿਸਾਨਾਂ ਦੇ ਗੋਲੀਆਂ ਮਾਰਤਾ, ਸ਼ੁਭਕਰਨ ਨੂੰ ਸ਼ਹੀਦ ਕਰ ਦਿੱਤਾ। ਇਕੱਠੇ ਹੋ ਕੇ ਭਾਈ ਉਮਰਾਨੰਗਲ ਨੂੰ ਜਿਤਾਤਾ। ਆ ਜਿਹਦਾ ਪੋਤਰਾ ਸੀਗਾ ਉਮਰਾਨੰਗਲ ਜੀ ਨੇ ਗੋਲੀਆਂ ਮਾਰੀਆਂ ਬਰਗਾੜੀ ਦੇ ਵਿੱਚ। ਸੋਲਾਂ ਅਗਸਤ ਉੱਨੀ ਸੌ ਸੰਤਾਲੀ ਚੜ੍ਹਿਆ ਤੇ ਜਸ਼ਨ ਮਨਾਏ ਜਾ ਰਹੇ। ਪਹਿਲਾ ਹੋਮ ਮਿਨਿਸਟਰ ਵੱਲਭ ਭਾਈ ਪਟੇਲ, ਉਹ ਜਿਹੜਾ ਆਰ ਐਸ ਦਾ ਹੱਥ ਠੋਕਾ ਸੀਗਾ। ਭਾਈ ਰਸਾਲ ਸਿੰਘ ਜੀ, ਇਹਨੂੰ ਸ਼ਹਾਦਤ ਦੇਣੀ ਕਿਉਂ ਪਈ ਹੈ? ਅੱਜ ਆਪਾਂ ਇੱਥੇ ਇਕੱਠੇ ਹੋਏ ਆ, ਇਹਦੀ ਸ਼ਹਾਦਤ ਹੋਈ ਕਿਉਂ ਹੈ? ਇਹਨਾਂ ਨੇ ਕੌਮ ਦੇ ਦਰਦ ਨੂੰ ਸਮਝਿਆ ਕਿਉਂ ਹੈ ਕਿ ਇਹਨਾਂ ਦੀ ਕੀ ਡਿਊਟੀ ਸੀਗੀ, ਕੌਮ ਨੂੰ ਕੀ ਪ੍ਰੋਬਲਮ ਸੀ? ਅੱਜ ਆਪਾਂ ਕਿਸੇ ਨਾ ਕਿਸੇ ਮਕਸਦ ਲਈ ਇਕੱਠੇ ਹੋਇਆ ਕਰਦੇ ਆ ਤੇ ਮਕਸਦ ਇਹ ਹੈ ਕਿ ਭਾਈ ਰਸਾਲ ਸਿੰਘ ਦੀ ਸ਼ਹਾਦਤ ਦਾ ਦਿਨ ਮਨਾ ਰਹੇ ਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੀ, ਜਿਨ੍ਹਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ, ਉਹਨਾਂ ਨੇ ਕੌਮ ਦੇ ਵਿੱਚ ਪਤਿਤ ਪੁਣਾ ਆਇਆ ਪਿਆ ਸੀਗਾ। ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਨੇ ਪਿੰਡਾਂ ਦੇ ਵਿੱਚ ਗਏ, ਅੰਮ੍ਰਿਤ ਛਕਾਇਆ, ਸਿੱਖੀ ਦੇ ਨਾਲ ਜੋੜਿਆ, ਮੀਰੀ ਪੀਰੀ ਦੀ ਗੱਲ ਕੀਤੀ। ਤੇ ਉਸ ਵੇਲੇ ਉਹਨਾਂ ਨੇ ਭਾਈ ਅਮਰੀਕ ਸਿੰਘ, ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸੀ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਵੀ ਲੜਾਈ ਉਹਨਾਂ ਨੇ। ਤੇ ਫਿਰ ਉਦੋਂ ਸਾਰਿਆਂ ਨੇ ਇੱਕ ਟੋਲਾ, ਇੱਕ ਗਰੋਹ ਨੇ ਇਕੱਠੇ ਹੋ ਕੇ ਭਾਈ ਉਮਰਾਨੰਗਲ ਨੂੰ ਜਿਤਾਤਾ। ਆ ਜਿਹਦਾ ਪੋਤਰਾ ਸੀਗਾ ਉਮਰਾਨੰਗਲ ਜੀ ਨੇ ਗੋਲੀਆਂ ਮਾਰੀਆਂ ਬਰਗਾੜੀ ਦੇ ਵਿੱਚ, ਤੇ ਫਿਰ ਉਹਨੂੰ ਜਿਤਾਤਾ ਤੇ ਇਸ ਯੋਧੇ ਨੂੰ ਹਰਾਤਾ। ਇਹ ਸਾਰੀਆਂ ਗੱਲਾਂ ਆਪਾਂ ਜਦੋਂ ਧਿਆਨ 'ਚ ਰੱਖਾਂਗੇ, ਫਿਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਕੀ ਸੀਗੇ? ਉਹ ਕਹਿੰਦੇ ਸੀਗੇ ਕਿ ਸਾਡੀ ਗੱਲ ਟੀਵੀ ਤੇ ਹੋਣੀ ਚਾਹੀਦੀ ਆ ਬਾਣੀ ਦੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਸੀ ਸਾਡੀ ਗੱਲ ਰੇਡੀਓ ਤੇ ਬਾਣੀ ਦਾ ਪ੍ਰਚਾਰ ਹੋਣਾ ਚਾਹੀਦਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਸੀ ਕਿ ਨਹਿਰਾਂ ਜਾਂਦੀਆਂ ਸਾਡੇ ਕੋਲੇ ਹਰੀਕੇ ਪੱਤਨ ਤੇ, ਨਹਿਰਾਂ ਵੀ ਸਾਡੀਆਂ, ਪਾਣੀ ਵੀ ਸਾਡਾ, ਜਗ੍ਹਾ ਵੀ ਸਾਡੀ ਆ। ਕਹਿੰਦੇ ਇੱਥੋਂ ਮੋਘੇ ਮਿਲਣੇ ਚਾਹੀਦੇ, ਮੋਘੇ ਵੀ ਨਹੀਂ ਮਿਲੇ। ਉਹ ਕਹਿੰਦੇ ਸੀ ਸਾਡੇ ਕੋਲੇ ਸਾਡੇ ਹੱਕ ਹੋਣੇ ਚਾਹੀਦੇ ਆ। ਅੱਜ ਜਿਹੜੇ ਕਿਸਾਨ ਆਪਾਂ ਰੁਲੇ ਫਿਰਦੇ ਆ, ਉਹ ਪਤਾ ਕੀ ਕਹਿੰਦੇ ਸੀਗੇ? ਕਹਿੰਦੇ ਜਿਹੜੇ ਭਾਵਾਂ ਦੇ ਹੱਕ ਹੈ ਸਾਡੇ ਕੋਲੇ ਹੋਣੇ ਚਾਹੀਦੇ ਆ। ਕਣਕ ਅਸੀਂ ਬੀਜਦੇ ਆ, ਝੋਨਾ ਅਸੀਂ ਬੀਜਦੇ ਆ, ਸਬਜ਼ੀਆਂ ਅਸੀਂ ਬੀਜਦੇ ਆ, ਸਾਰਾ ਕੁਝ ਅਸੀਂ ਪੈਦਾ ਕਰਦੇ ਆ, ਤੇ ਫਿਰ ਭਾਅ ਸਾਡਾ ਦਿੱਲੀ ਵਾਲਾ ਮਿੱਥਦਾ ਹੈ, ਸਾਡੇ ਭਾਅ ਕਿਉਂ ਮਿੱਥੇ ਜਾਣ? ਇਹ ਸਾਰੀਆਂ ਗੱਲਾਂ ਬਾਣੀ ਤੇ ਬਾਣੇ ਦੀਆਂ ਗੱਲਾਂ ਉਹ ਕਰਦੇ ਸਨ। ਫਿਰ ਇੰਡੀਅਨ ਸਟੇਟ ਨੇ ਗੱਲ ਤਾਂ ਕਰਨੀ ਚਾਹੀਦੀ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ।
ਤੇ ਗੱਲ ਕਰਤੀ ਪ੍ਰਕਾਸ਼ ਸਿੰਘ ਬਾਦਲ ਤੇ ਟੌਹੜੇ ਦੇ ਨਾਲ। ਉਹ ਜਦੋਂ ਸਾਡੇ ਕੌਮ ਦੇ ਲੀਡਰ ਹੀ ਨਹੀਂ ਸੀਗੇ ਤੇ ਗੱਲ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾਲ ਹੋਣੀ ਚਾਹੀਦੀ ਸੀ। ਇੱਕ ਪਾਲਿਸੀ ਦੇ ਤਹਿਤ ਉਹਨਾਂ ਨੇ ਤੁਹਾਡੇ ਨਾਲ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਹ ਦਿੱਤਾ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਦਿੱਤੀਆਂ ਗਈਆਂ, ਸਾਡੇ ਗਲਾਂ 'ਚ ਟਾਇਰ ਪਾ ਦਿੱਤੇ ਗਏ। ਤੇ ਰਾਜੀਵ ਗਾਂਧੀ ਕਹਿੰਦਾ ਇੱਕ ਵੱਡਾ ਦਰਖਤ ਡਿੱਗਦਾ ਤੇ ਧਰਤੀ ਹਿੱਲਦੀ ਆ। ਉਹ ਉੱਨੀ ਸੌ ਚੁਰਾਸੀ ਦਾ ਕਤਲੇਆਮ ਕਰਕੇ ਉਹ ਕਹਿੰਦਾ। ਤੇ ਅੱਜ ਤੁਸੀਂ ਸੋਚੋ ਪੰਜਾਬ ਦੇ ਵਿੱਚ ਕੀ ਹੋ ਰਿਹਾ। ਪੰਜਾਬ ਦੇ ਵਿੱਚ ਬਹੁਤ ਵੱਡੀਆਂ ਧੱਕੇਸ਼ਾਹੀ ਤੇ ਬੇਵਫਾਈਆਂ ਹੋ ਰਹੀਆਂ। ਅਸਲ ਪ੍ਰੋਬਲਮ ਕੀ ਹੈ ਆਪਾਂ ਸਮਝ ਨਹੀਂ ਸਕੇ। ਆਪਾਂ ਕਹਿੰਦੇ ਆ ਆਪਾਂ ਰੁੱਝੇ ਹੋਏ ਆ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ। ਗੱਲ ਕੀ ਹੈ, ਜਦੋਂ ਉੱਨੀ ਸੌ ਸੰਤਾਲੀ ਚ ਦੇਸ਼ ਦੀ ਵੰਡ ਹੋਈ, ਮੁਸਲਮਾਨ ਕੌਮ ਨੂੰ ਆਪਣਾ ਮੁਲਕ ਪਾਕਿਸਤਾਨ ਮਿਲ ਗਿਆ, ਹਿੰਦੂ ਵੀਰਾਂ ਨੂੰ ਆਪਣਾ ਇੰਡੀਆ ਮਿਲ ਗਿਆ। ਸਾਡੇ ਲੀਡਰਾਂ ਦੀ ਨਲਾਇਕੀ ਦੇ ਕਾਰਨ ਅਸੀਂ ਗੁਲਾਮੀ ਦੇ ਵਿੱਚ ਫਸ ਗਏ। ਤੇ ਫਿਰ ਕੀ ਹੋਇਆ, ਉਸ ਤੋਂ ਬਾਅਦ ਜਦੋਂ ਇੰਡੀਆ ਮਿਲ ਗਿਆ, ਆਪਾਂ ਇੱਧਰ ਇੰਡੀਆ ਮਿਲ ਗਿਆ ਜਿਹਦੇ ਵਿੱਚ ਆਪਾਂ ਵੀ ਫਸੇ ਗਏ, ਤੇ ਫਿਰ ਮੁਸਲਮਾਨ ਕੌਮ ਨੂੰ ਵੀ ਮਿਲ ਮਿਲ ਗਿਆ। ਜਦੋਂ ਉਸ ਵੇਲੇ ਕੋਈ ਗੱਲ ਖਾਲਿਸਤਾਨ ਦੀ ਨਹੀਂ ਸੀਗੀ, ਮੰਨ ਲਓ ਕੋਈ ਗੱਲ ਚੱਲਦੀ ਨਹੀਂ ਸੀਗੀ, ਫਿਰ ਜਦੋਂ ਪੰਦਰਾਂ ਅਗਸਤ ਸੋਲਾਂ ਸੌ ਉੱਨੀ ਸੌ ਸੰਤਾਲੀ ਚੋਂ ਦੇਸ਼ ਦੀ ਵੰਡ ਹੋ ਗਈ ਤੇ ਸੋਲਾਂ ਅਗਸਤ ਉੱਨੀ ਸੌ ਸੰਤਾਲੀ ਚੜ੍ਹਿਆ ਤੇ ਜਸ਼ਨ ਮਨਾਏ ਜਾ ਰਹੇ। ਪਹਿਲਾ ਹੋਮ ਮਿਨਿਸਟਰ ਵੱਲਭ ਭਾਈ ਪਟੇਲ, ਉਹ ਜਿਹੜਾ ਆਰ ਐਸ ਦਾ ਹੱਥ ਠੋਕਾ ਸੀਗਾ, ਜਿਹਦਾ ਬੁੱਤ ਦੇ ਉੱਤੇ ਤਿੰਨ ਸੌ ਕਰੋੜ ਰੁਪਇਆ ਮੋਦੀ ਨੇ ਲਾਇਆ ਤੇ ਪ੍ਰਕਾਸ਼ ਸਿੰਘ ਬਾਦਲ ਦੇ ਟੀਮ ਨੇ ਤਾਂਬਾ ਭੇਜਿਆ, ਉੱਤੇ ਸਾਰਾ ਕੁਝ ਉਹਨਾਂ ਨੇ ਭੇਜਿਆ। ਤੇ ਫਿਰ ਜੋ ਕਾਂਗਰਸ ਦਾ ਹੁੰਦਾ ਆਰ ਐਸ ਦਾ, ਉਹਨੇ ਪਹਿਲਾਂ ਕੀ ਕਿਹਾ ਤੁਹਾਨੂੰ? ਸਿੱਖ ਕੌਮ ਇੱਕ ਜਰਾਇਮ ਪੇਸ਼ਾ ਕੌਮ ਹੈ, ਚੋਰਾਂ ਧਾੜਵੀਆਂ ਤੇ ਠੱਗਾਂ ਦੀ ਕੌਮ ਕਹਿ ਦਿੱਤਾ। ਫਿਰ ਤੁਹਾਡੇ ਕੋਲੋਂ ਤੁਹਾਡਾ ਆਨੰਦ ਮਾਰਜ ਐਕਟ ਖੋਲਿਆ। ਆ ਤੁਸੀਂ ਚਾਰ ਲਾਵਾਂ ਗੁਰੂ ਅੱਗੇ ਕਰਦੇ ਹੋ, ਚਾਰ ਲਾਵਾਂ ਤੋਂ ਬਾਅਦ ਅਰਦਾਸ ਕਰਦੇ ਹੋ, ਬੇਨਤੀ ਕਰਦੇ ਹੋ। ਜਦੋਂ ਸਾਡੇ ਪੁੱਤ ਨੇ ਅਮਰੀਕਾ ਜਾਂ ਕੈਨੇਡਾ ਕਿਤੇ ਜਾਣਾ ਹੁੰਦਾ ਤੇ ਫਿਰ ਕੀ ਕਹਿੰਦਾ, ਡੀਸੀ ਕੋਲੇ ਜਾਂਦੇ ਆ, ਡੀਸੀ ਸਾਹਿਬ ਆ ਸਾਡਾ ਆਨੰਦ ਮੈਰਿਜ ਐਕਟ ਆ, ਮੈਰਿਜ ਰਜਿਸਟਰ ਕਰ ਦਿਓ। ਉਹ ਕਹਿੰਦਾ ਕਿਵੇਂ ਹੋਈ ਆ? ਉਹ ਕਹਿੰਦੇ ਸਿੱਖ ਰਵਾਇਤ ਦੇ ਮੁਤਾਬਕ ਹੋਈ ਆ। ਉਹ ਕਹਿੰਦਾ ਕਾਨੂੰਨ ਦੇ ਵਿੱਚ ਤਾਂ ਕੋਈ ਗੱਲ ਹੀ ਹੈ ਨਹੀਂ ਕਿ ਸਿੱਖ ਤੁਸੀਂ ਹੈ ਹੀ ਨਹੀਂ ਗਏ। ਫੇਰ ਸਾਡੀ ਮਜਬੂਰੀ ਹੁੰਦੀ ਆ, ਲੜਕੀ ਦਾ ਬਾਪ, ਲੜਕੇ ਦਾ ਬਾਪ, ਸਰਪੰਚ, ਨੰਬਰਦਾਰ ਜਿਹੜੀ ਸਹੀ ਕਰਦੇ ਤੇ ਗ੍ਰੰਥੀ ਝੂਠ ਬੋਲਦਾ ਕਿ ਇਹਦਾ ਵਿਆਹ ਹਿੰਦੂ ਰੀਤੀ ਰਿਵਾਜਾਂ ਮੁਤਾਬਕ ਹੋਇਆ। ਅਸੀਂ ਹਿੰਦੂ ਕੌਮ ਤੇ ਗਿਲਾ ਨਹੀਂ ਕਰਦਾ, ਜੇ ਹਿੰਦੂ ਦੇ ਫੇਰੇ ਰਜਿਸਟਰਡ ਹੋ ਸਕਦੇ ਆ, ਮੁਸਲਮਾਨ ਦਾ ਨਿਕਾਹ ਰਜਿਸਟਰਡ ਹੋ ਸਕਦਾ ਹੈ, ਈਸਾਈ ਦਾ ਹੋ ਸਕਦਾ ਹੈ, ਤੁਹਾਨੂੰ ਤਾਂ ਇਹਨਾਂ ਨੇ ਮੰਨਿਆ ਹੀ ਨਹੀਂਗਾ। ਇਹਨਾਂ ਦੇ ਵਿਰੁੱਧ ਫੇਰ ਤੁਹਾਡਾ ਦਰਬਾਰ ਸਾਹਿਬ ਢਾਹ ਦਿੱਤਾ, ਗਲਾਂ 'ਚ ਟਾਇਰ ਪਾਤੇ। ਤੇ ਹੁਣ ਕੀ ਹੋ ਗਿਆ? ਆ ਹੁਣ ਚੱਲੋ ਖਾਂ, ਆ ਹੁਣ ਕੀ ਹੋਇਆ? ਆ ਖੱਟੜ ਨੇ ਕੀ ਕੀਤਾ? ਸਾਡੇ ਕਿਸਾਨ ਕਿੱਧਰ ਗਏ ਆ? ਤਿੰਨ ਕਾਲੇ ਕਾਨੂੰਨ ਲਾ ਕੇ ਸਾਢੇ ਸੱਤ ਸੌ ਕਿਸਾਨਾਂ ਨੂੰ ਮਾਰਿਆ। ਤੇ ਫਿਰ ਕੀ ਸੀ? ਸਵਾਮੀਨਾਥਨ ਕਮਿਸ਼ਨ ਕਿਹਾ ਸੀ ਨਾ। ਤੇ ਹੁਣ ਤੁਸੀਂ ਜਾਣਾ ਸੀਗਾ ਐਮਐਸਪੀ ਦੀ ਗਰੰਟੀ ਲੈਣ ਲਈ, ਤੁਸੀਂ ਹਰਿਆਣੇ ਦੇ ਵਿੱਚ ਲੰਘਣਾ ਹੀ ਸੀ ਨਾ। ਨਾ ਖੱਟੜ ਤੋਂ ਤੁਸੀਂ ਧਰਨਾ ਲਾਉਣਾ, ਨਾ ਤੁਸੀਂ ਮੁਜ਼ਾਹਰਾ ਕਰਨਾ, ਨਾ ਟੋਲ ਟੈਕਸ ਬੰਦ ਕਰਨਾ, ਤੁਸੀਂ ਜਾਣਾ ਦਿੱਲੀ। ਉਹਨੇ ਮੋਦੀ ਦੇ ਇਸ਼ਾਰੇ ਤੇ ਤੁਹਾਡਾ ਰਾਹ ਹੀ ਬੰਦ ਕਰ ਦਿੱਤਾ ਹੈ। ਜੇ ਤੁਸੀਂ ਰਾਹ ਬੰਦ ਕਰਦੇ ਹੋ, ਫਿਰ ਤੁਹਾਨੂੰ ਅੱਤਵਾਦੀ ਤੇ ਵੱਖਵਾਦੀ ਕਹਿਣਗੇ। ਉਹਨਾਂ ਨੇ ਰਾਹ ਬੰਦ ਕਰਕੇ ਸਾਡੇ ਕਿਸਾਨਾਂ ਦੇ ਗੋਲੀਆਂ ਮਾਰਤਾ, ਸ਼ੁਭਕਰਨ ਨੂੰ ਸ਼ਹੀਦ ਕਰ ਦਿੱਤਾ। ਕੀ ਗੱਲ ਹੈ? ਗੁਲਾਮੀ ਦੀਆਂ ਗੱਲਾਂ ਹੈ। ਇਹ ਸਾਰਾ ਕੁਝ ਨੂੰ ਤੋੜਨ ਦੇ ਲਈ ਭਾਈ ਰਸਾਲ ਸਿੰਘ ਦਾ ਵੱਟ ਦਾ ਰੌਲਾ ਸੀ, ਬੰਨੇ ਦਾ ਰੌਲਾ ਸੀ, ਕੋਈ ਪੰਚਾਇਤ ਦੀ ਜ਼ਮੀਨ ਦਾ ਰੌਲਾ ਸੀ ਜਾਂ ਐਮਪੀ ਦਾ ਰੌਲਾ ਸੀ? ਇਹਦਾ ਰੌਲਾ ਸੀ ਅਣਖ ਤੇ ਗੈਰਤ ਰੌਲਾ ਸੀ। ਬਿੱਛੂ ਰਾਮ ਜਿਹੜਾ ਸਾਡੇ ਗੁਰੂ ਸਾਹਿਬ ਦੇ ਵਿੱਚ ਲੱਗਿਆ ਸੀ ਉਸ ਟਾਈਮ, ਅਸੀਂ ਵੀ ਉੱਥੇ ਸੀਗੇ। ਭਾਈ ਰਸਾਲ ਸਿੰਘ ਬਾਬਾ ਰੂਪ ਸਿੰਘ ਦੇ ਘਰੇ ਆਉਂਦੇ ਹੁੰਦੇ ਸੀਗੇ, ਸਾਡੇ ਘਰੇ ਵੀ ਆਉਂਦੇ ਹੁੰਦੇ ਸੀਗੇ, ਊਧਮ ਸਿੰਘ ਦੇ ਘਰੇ ਵੀ ਆਉਂਦੇ ਹੁੰਦੇ ਸੀਗੇ। ਉਸ ਤੋਂ ਬਾਅਦ ਦਰਬਾਰਾ ਸਿੰਘ ਵਾਣ ਹੈ ਜਿਹੜੇ, ਉਹਨਾਂ ਤੇ ਬਹੁਤ ਤਸ਼ੱਦਦ ਹੋਇਆ। ਫਿਰ ਮੰਡੀ ਦੇ ਵਿੱਚ ਬਿੱਛੂ ਰਾਮ ਨੂੰ ਇਹਨਾਂ ਸੋਧਾ ਲਾ ਕੇ ਬਹੁਤ ਸੰਤਾਂ ਦੀ ਸੋਚ ਨੂੰ ਪੂਰਾ ਕੀਤਾ। ਇਸ ਕਰਕੇ ਮੈਂ ਇਹੀ ਕਹਿਣਾ, ਇਹ ਜਿਹੜੇ ਯੋਧੇ ਆ, ਇਹ ਅਣਖੀ ਯੋਧੇ ਆ ਜਿਨ੍ਹਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ। ਫਿਰ ਮੈਨੂੰ ਦੱਸੋ ਵੀ ਇਹ ਜਿਹੜੇ ਸ਼ਹੀਦ ਆ, ਆਪਾਂ ਤਾਂ ਫੈਸਲਾ ਕੀਤਾ ਹੀ ਨਹੀਂਗਾ, ਇਹ ਸ਼ਹੀਦ ਕਾਹਦੇ ਆ? ਇਹ ਨਹਿਰ ਵਾਲੇ ਸ਼ਹੀਦ ਆ ਕਿ ਆਟਾ ਦਾਲ ਵਾਲੇ ਸ਼ਹੀਦ ਆ ਕਿ ਆਪਣਾ ਕੋਠਾ ਪਾਉਣ ਵਾਲੇ ਸ਼ਹੀਦ ਆ? ਇਹ ਸ਼ਹੀਦ ਕਿਹੜੇ ਆ ਭਾਈ? ਕੌਮ ਨੇ ਦੱਸਿਆ ਕਾਹਦੇ ਸ਼ਹੀਦ ਆ? ਇਹ ਕੌਮ ਦੇ ਉਹ ਸ਼ਹੀਦ ਆ। ਮੈਂ ਕਸ਼ਮੀਰ ਦੇ ਵਿੱਚ ਜਾ ਕੇ ਆਇਆ, ਉਹਨਾਂ ਨੇ ਸ਼ਹੀਦਾਂ ਦੀਆਂ ਜਿਹੜੀਆਂ ਆਜ਼ਾਦੀ ਦੇ ਸ਼ਹੀਦ ਆ, ਆਪਣੇ ਘਰ ਦੇ ਸ਼ਹੀਦ ਆ, ਉਹਨਾਂ ਸ਼ਹੀਦਾਂ ਦੀਆਂ ਕਬਰਾਂ ਲਹਿਦਾ ਬਣੀਆਂ ਕਿ ਕੌਮ ਦੇ ਸਾਡੇ ਸ਼ਹੀਦ ਆ। ਤੇ ਫਿਰ ਆਪਾਂ ਅੱਜ ਤੱਕ ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਨਾ ਸਿੱਖਾਂ ਦੀ ਕਿਸੇ ਪਾਰਲੀਮੈਂਟ ਨੇ ਕਿਹਾ ਜਿੰਨੇ ਸ਼ਹੀਦ ਹੋਏ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕੀ ਕਿਹਾ ਸੀ? ਜਿਸ ਦਿਨ ਦਰਬਾਰ ਸਾਹਿਬ ਤੇ ਹਮਲਾ ਹੋਵੇਗਾ, ਫੌਜ ਅਜੇ ਵੜੇਗੀ, ਉਸ ਦਿਨ ਤੁਹਾਡੇ ਘਰ ਦੀ ਗੱਲ, ਕੌਮ ਦੇ ਘਰ ਦੀ ਗੱਲ, ਬੇਗਮਪੁਰਾ ਦੀ ਗੱਲ, ਆਜ਼ਾਦ ਸਿੱਖ ਰਾਜ ਦੀ ਗੱਲ, ਖਾਲਿਸਤਾਨ ਦੀ ਗੱਲ ਉਹਦੇ ਨਹੀਂ ਰੱਖੀ ਜਾਊਗੀ, ਸੰਤਾਂ ਨੇ ਕਿਹਾ। ਹੁਣ ਸੰਤਾਂ ਦੀ ਫੋਟੋ ਨੂੰ ਤਾਂ ਪਿਆਰ ਕਰੀ ਜਾਂਦੇ ਆ, ਸੰਤਾਂ ਦੇ ਭਾਸ਼ਣਾਂ ਨੂੰ ਵੀ ਪਿਆਰ ਕਰਦੇ ਆ, ਕਰਨਾ ਵੀ ਚਾਹੀਦਾ, ਪਰ ਜਿਹੜਾ ਅਸਲ ਗੱਲ ਕਹੀ ਹੈ ਉਹ ਕਿਉਂ ਨਹੀਂ ਹੋ ਰਹੀ? ਫੇਰ ਇਹ ਸਾਰੀਆਂ ਗੱਲਾਂ ਕਾਹਦੇ ਲਈ ਸ਼ਹੀਦ ਆ? ਇਸ ਕਰਕੇ ਇਹ ਸਾਡੇ ਆਪਣੇ ਘਰ ਦੇ ਆਜ਼ਾਦ ਤੇ ਖਾਲਿਸਤਾਨ ਦੇ ਸ਼ਹੀਦ ਹੈ। ਹੁਣ ਫੇਰ ਆ ਗਈਆਂ ਚੋਣਾਂ, ਹੁਣ ਵੇਖੋ ਆ ਗਈਆਂ ਚੋਣਾਂ, ਇੱਕ ਜੂਨ ਨੂੰ ਤੁਸੀਂ ਫੈਸਲਾ ਕਰਨਾ ਹੈ। ਪਾਰਲੀਮੈਂਟ ਦੀ ਚੋਣ ਇੱਕ ਜੂਨ ਨੂੰ ਹੋਣੀ ਹੈ। ਹੁਣ ਤੁਸੀਂ ਵੇਖਣਾ ਕਿ ਪਾਰਲੀਮੈਂਟ ਦੇ ਵਿੱਚ ਗੁਰੂ ਦੀ ਬੇਅਦਬੀ ਕਰਨ ਵਾਲਾ ਭੇਜਣਾ ਕਿ ਕਰਾਉਣ ਵਾਲਾ ਭੇਜਣਾ, ਕਿ ਦਰਬਾਰ ਸਾਹਿਬ ਢਾਉਣ ਵਾਲਾ ਭੇਜਣਾ ਕਿ ਢਵਾਉਣ ਵਾਲਾ ਭੇਜਣਾ, ਕਿ ਭਾਈ ਅੰਮ੍ਰਿਤਪਾਲ ਨੂੰ, ਭਾਈ ਜਗਤਾਰ ਸਿੰਘ ਹਵਾਰਾ ਨੂੰ, ਇਹਨਾਂ ਸਾਰੇ ਯੋਧਿਆਂ ਨੂੰ ਬੱਤੀ ਬੱਤੀ ਸਾਲ ਤੇ ਐਨ ਐਸ ਲਾ ਕੇ ਜਿਹੜਾ ਕੀਤਾ, ਉਹਨਾਂ ਨੂੰ ਭੇਜਣਾ ਕਿ ਕਿਹਨਾਂ ਨੂੰ ਭੇਜਣਾ? ਗੱਲ ਮੀਰੀ ਪੀਰੀ ਦੀ ਹੈ, ਮੀਰੀ ਪੀਰੀ ਦੀ ਮੈਂ ਗੱਲ ਨਹੀਂ ਕੀਤੀ। ਇਹ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੀ ਗੱਲ ਕੀਤੀ ਹੈ। ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਤੁਸੀਂ ਸਿੱਖਾਂ ਦੇ ਪਾਰਲੀਮੈਂਟ ਮੈਂਬਰ ਜਿਹੜੇ ਆ, ਉਹ ਜਿਹੜੀ ਤੁਹਾਡੀ ਕੌਮ ਅਣਖ ਤੇ ਆਜ਼ਾਦੀ ਦੀ ਗੱਲ ਕਰਦੇ ਆ, ਉਹਨਾਂ ਨੂੰ ਪਾਰਲੀਮੈਂਟ 'ਚ ਭੇਜਣਾ ਚਾਹੀਦਾ। ਤੇ ਫੇਰ ਭਾਈ ਡੁੱਲੇ ਬੇਰਾਂ ਦਾ ਕੁਛ ਨਹੀਂ ਵੇਖਣਾ। ਜਿੰਨਾ ਚਿਰ ਤੁਹਾਡੀ ਸਰਕਾਰ ਖਾਲਸਾ ਨਹੀਂ ਬਣਦੀ, ਤੁਹਾਡਾ ਰਾਜ ਨਹੀਂ ਬਣਦਾ, ਉਹਨਾਂ ਚਿਰ ਇਹਨਾਂ ਯੋਧਿਆਂ ਨੂੰ ਕੋਈ ਨਹੀਂ ਪੁੱਛਦਾ ਨਾ ਪੁੱਛਣਾ। ਇਹ ਕੌਮ ਦਾ ਯੋਧਾ ਤੇ ਜਰਨੈਲ ਹੈ ਇਹ ਰਸਾਲ ਸਿੰਘ। ਹੇ ਸੱਚੇ ਪਾਤਸ਼ਾਹ, ਸ਼ਹੀਦ ਜਿਹੜੇ ਕੌਮ ਦਾ ਸਰਮਾਇਆ ਹੁੰਦੇ ਆ, ਇਸ ਪਰਿਵਾਰ ਦੀਆਂ ਜੜਾਂ ਤੂੰ ਪਤਾਲ ਚ ਲਾਈਆਂ, ਹੋਰ ਪਤਾਲ ਚ ਰੱਖ, ਤਾਂ ਜੋ ਕੌਮ ਨੂੰ ਗੁਲਾਮੀ ਦੇ ਗਲੋਂ ਤੱਕ ਇਹ ਲੜਾਈ ਲੜਦੇ ਰਹਿਣ ਜਮਹੂਰੀ ਢੰਗ ਦੇ ਨਾਲ ਰਹਿ ਕੇ। ਸੋ ਇਹਨਾਂ ਹੀ ਕਹਿੰਦਾ ਖਿਮਾ ਦਾ ਜਾਚਕ ਹੈ। ਅਖੀਰ ਦੇ ਵਿੱਚ ਭਾਈ ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਹੈ ਕਿ ਆਪਾਂ ਸਾਰੇ ਜਾਤ ਪਾਤ ਚੋਂ ਨਿਕਲੀਏ ਤੇ ਅੰਮ੍ਰਿਤਧਾਰੀ ਹੋ ਕੇ ਗੁਰੂ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।